ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅਸੀਂ ਅੱਜ ਪਹੁੰਚੇ ਹਾਂ singhu border ਦਿੱਲੀ। ਜਿਵੇਂ ਤੁਹਾਨੂੰ ਪਤਾ ਵੀ ਕੇਂਦਰ ਸਰਕਾਰ ਵੱਲੋਂ ਕਿਸਾਨੀ ਦੇ ਸੰਬੰਧ ਜਿਹੜੇ ਕਾਲੇ ਕਾਨੂੰਨ ਆਏ ਆ, ਉਹਨੂੰ ਵਾਪਸ ਤੇ ਰੱਦ ਕਰਵਾਉਣ ਲਈ ਜਿਹੜੇ ਕਿਸਾਨ ਹੈ ਪੰਜਾਬ ਤੇ ਹਰਿਆਣਾ ਤੇ ਹੋਰ ਕਈ ਸਟੇਟਾਂ ਤੋਂ ਇਹਨਾਂ ਨੇ ਜਿਹੜਾ ਸੰਘਰਸ਼ ਵਿੱਢਿਆ ਹੋਇਆ ਹੈ। ਤੇ ਉੱਥੇ ਜਿਵੇਂ ਵੱਖ-ਵੱਖ ਤਰ੍ਹਾਂ ਦੀਆਂ ਸੇਵਾ ਚੱਲ ਰਹੀਆਂ, ਯੂਆਰ ਸੇਵਾ ਜਿਹੜੀ ਚੈਰਿਟੀ ਹੈ ਤੇ ਸੰਤ ਬਾਬਾ ਗੁਰਬਖਸ਼ ਸਿੰਘ ਗੁਰਮਤਿ ਵਿਦਿਆਲਾ ਚੱਬੋਵਾਲ ਅੰਮ੍ਰਿਤਸਰ ਸਾਹਿਬ, ਇਹਨਾਂ ਵੱਲੋਂ ਜਿਵੇਂ ਜਿੰਮ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਜੇ ਨੌਜਵਾਨ ਹੈ ਜਿੰਮ ਮਾਰਦੇ ਆ, ਸਰੀਰ ਬਣਾਉਂਦੇ ਆ ਆ ਕੇ, ਬਜ਼ੁਰਗ ਵੀ ਜਿਹੜੇ ਹੈਗੇ ਉਸ ਹਿਸਾਬ ਨਾਲ ਆਪਦੀ ਕਸਰਤ ਕਰਦੇ ਆ, ਐਕਸਰਸਾਈਜ਼ ਕਰਦੇ ਆ। ਤੇ ਇੱਕ ਨਾਲ ਇਹਨਾਂ ਦਾ ਜਿਹੜਾ ਰਾਤ ਨੂੰ ਸੌਣ ਵਾਲੇ ਟੈਂਟਾਂ ਦੀ ਉਹ ਵੀ ਸੇਵਾ ਹੈ। ਅਸੀਂ ਗੱਲਬਾਤ ਕਰਾਂਗੇ ਜਿਹੜੇ ਇਸ ਸੁਸਾਇਟੀ ਦੇ, ਇੱਕ ਸੰਸਥਾ ਦੇ ਮੈਂਬਰ ਸਾਹਿਬਾਨ ਨੇ। ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁੱਖ ਕਲੇਰਾ ਜੀ, ਸੁਖਪਾਲ ਸਿੰਘ।
ਅੱਛਾ, ਜਿਵੇਂ ਕਿਸਾਨੀ ਸੰਘਰਸ਼ ਚੱਲ ਰਿਹਾ ਹੈ ਤੇ ਕੀ ਕੀ ਸੇਵਾਵਾਂ ਤੁਸੀਂ ਦੇ ਰਹੇ ਹੋ?
ਅਸੀਂ ਜੀ ਇੱਥੇ ਸਾਡੀ ਐਨਜੀਓ ਜਿਹੜੀ ਆ ਯੂਅਰ ਸੇਵਾ, ਉਹਦੇ ਵੱਲੋਂ ਜੀ ਇੱਥੇ ਸੌਣ ਦਾ ਪ੍ਰਬੰਧ ਕੀਤਾ ਗਿਆ। ਲਗਭਗ ਇੱਥੇ 200 ਬੰਦੇ ਦਾ ਸੌਣ ਦਾ ਪ੍ਰਬੰਧ ਹੋਊਗਾ ਜੀ। ਤੇ ਆਪਾਂ ਜਿਹੜੇ ਨੌਜਵਾਨ ਮੁੰਡੇ ਜਿੰਮ ਨੂੰ ਮਿਸ ਕਰਦੇ ਆ ਪੰਜਾਬੀ ਇੱਥੇ ਆ ਕੇ ਬਹੁਤੇ, ਉਹਦੇ ਲਈ ਜਿੰਮ ਦਾ ਪ੍ਰਬੰਧ ਵੀ ਕੀਤਾ ਜੀ।
ਅੱਛਾ, ਇਹ ਜਿੰਮ ਸ਼ਾਮ ਸਵੇਰੇ ਦੋਨੋਂ ਟਾਈਮ ਆਉਂਦੇ ਨੇ?
ਹਾਂਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਖੁੱਲੀ ਰਹਿੰਦੀ ਹੈ ਜੀ।
ਅੱਛਾ।
ਹਾਂਜੀ।
ਕੀ ਰਿਸਪੌਂਸ ਮਿਲਦਾ ਨੌਜਵਾਨਾਂ ਦਾ?
ਬਹੁਤ ਵਧੀਆ ਰਿਸਪੌਂਸ, ਤੁਸੀਂ ਆਪ ਗੱਲ ਕਰਕੇ ਦੇਖ ਸਕਦੇ ਹੋ ਜੀ ਰਿਸਪੌਂਸ। ਬਜ਼ੁਰਗਾਂ ਦਾ ਰਿਸਪੌਂਸ ਜ਼ਿਆਦਾ ਵਧੀਆ ਉਹਨਾਂ ਨਾਲੋਂ ਵੀ। ਹਾਂਜੀ।
ਤੇ ਜਿਵੇਂ ਹੁਣ ਸੰਘਰਸ਼ ਚੱਲ ਰਿਹਾ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਸੰਘਰਸ਼ ਬਾਰੇ, ਜਿਵੇਂ ਇੰਨੇ ਕਿਸਾਨ ਬੈਠੇ ਮੋਰਚਾ ਲਾਈ?
ਇਸ ਸਮੇਂ ਦੀ ਗੱਲ ਕਰੀਏ ਤਾਂ ਸਬਰ ਦਾ ਜੀ ਇਮਤਿਹਾਨ ਲਿਆ ਜਾ ਰਿਹਾ ਸਰਕਾਰ ਵੱਲੋਂ ਜੀ। ਸਬਰ ਦਾ ਫਲ ਮਿੱਠਾ ਹੋਊਗਾ ਜੀ।
ਸਿੰਘ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਿੰਘ ਸਾਹਿਬ, ਕੀ ਨਾਂ ਤੁਹਾਡਾ ਜੀ?
ਮੈਂ ਗਗਨਦੀਪ ਸਿੰਘ ਆ ਜੀ, ਖਰੜ ਤੋਂ।
ਕੀ ਕਹਿਣਾ ਚਾਹੁੰਦੇ ਹੋ ਸੰਘਰਸ਼ ਬਾਰੇ?
ਸੰਘਰਸ਼ ਬਾਰੇ ਜੀ ਸਾਡੇ ਪੁਰਖਿਆਂ ਦਾ ਇੱਕ ਇਤਿਹਾਸ ਰਿਹਾ ਵੀ ਜਿਸ ਜ਼ਮੀਨ ਤੇ ਸਾਡੇ ਕਛਹਿਰੇ ਸੁੱਕਣੇ ਪੈ ਗਏ ਨੇ ਜੀ, ਉਹ ਸਾਡੀ ਜਿੱਤ ਦਾ ਸਬੂਤ ਹੁੰਦਾ।
ਅੱਛਾ, ਜਦੋਂ ਅਸੀਂ ਦੇਖਿਆ ਨਾ ਜਾ ਕੇ, ਕੱਲ ਦੇ ਅਸੀਂ ਆਏ ਹੋਏ ਆ, ਤੇ ਇਸ ਤਰ੍ਹਾਂ ਲੱਗਦਾ ਜਿਵੇਂ ਇੱਕ ਨਵਾਂ ਪੰਜਾਬ ਵਸ ਗਿਆ ਹੋਵੇ। ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਦੀ ਜਿਹੜੀ ਸਪਿਰਿਟ ਹੈ ਜੀ, ਸਾਡੀ ਮਿੱਟੀ ਦੀ ਤੇ ਸਾਡੇ ਖੂਨ ਦੀ। ਪੰਜਾਬ 'ਚ ਇਕੱਲੇ ਬੰਦੇ ਨਹੀਂ ਵੱਸਦੇ, ਉੱਥੇ ਸਪਿਰਿਟ ਦਾ ਵਾਸਾ ਹੈ, ਸਾਡੇ ਗੁਰੂਆਂ ਦੀ ਦੇਣ ਆ। ਤੇ ਜਿੱਦਣ ਉਹ ਸਪਿਰਿਟ ਧੱਕਾ ਮਾਰਦੀ ਆ, ਤੇ ਭਾਵੇਂ ਸਾਡੀ ਜਵਾਨੀ ਨਸ਼ਿਆਂ 'ਚ ਆ, ਤੇ ਉਹ ਸਪਿਰਿਟ ਇੱਕ ਮਿੰਟ 'ਚ ਉਹਦੇ 'ਚੋਂ ਕੱਢ ਕੇ ਲੈ ਕੇ ਆ, ਨਿਤਾਰ ਕੇ ਰੱਖ ਦਿੰਦੀ ਆ। ਤੇ ਅੱਜ ਉਹਦਾ ਨਤੀਜਾ ਜੀ ਇਹ ਤੁਹਾਡੇ ਸਾਹਮਣੇ ਅਸੀਂ ਦੇਖਦੇ ਆ। ਤੇ ਉਹਦੇ 'ਚ ਕੋਈ ਵੀ ਇਹੋ ਜਿਹੀ ਤਾਕਤ ਹੈ ਨਹੀਂ ਜਿਹੜੀ ਉਹ ਸਪਿਰਿਟ ਨੂੰ ਉਹ ਕਰੇ। ਉਹ ਸਿਰਫ ਸਾਡੇ ਖਸਮਾਂ ਦੀ ਬਖਸ਼ੀ ਹੋਈ ਆ, ਗੁਰੂ ਪਾਤਸ਼ਾਹ ਦੀ ਦੇਣ ਆ ਜੀ।
ਹੁਣ ਕੀ ਲੱਗਦਾ ਵੀ ਜਿੱਤ ਕੇ ਮੁੜਾਂਗੇ?
ਜਿੱਤ ਦਾ ਸਬੂਤ ਹੈ ਜੀ ਤੁਹਾਡੇ ਸਾਹਮਣੇ।
ਤੇ ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ ਜਿੱਤ ਦਾ ਸਬੂਤ ਹੈ, ਪੰਜਾਬ ਇੱਕ ਜਿਹੜਾ ਅਣਖ ਚੋਂ ਪੈਦਾ ਹੈ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਤੇ ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ, ਇੱਥੇ ਕਿਸਾਨ ਲੰਮੇ ਸਮੇਂ ਤੋਂ ਬੈਠੇ ਆ ਤੇ ਮੋਦੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੋਦੀ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਕਾਨੂੰਨ ਵਾਪਸ ਕਰੇ। ਹਾਂ, ਇਹੀ ਕਹਿਣਾ ਚਾਹੁੰਦੇ ਹਾਂ। ਅਸੀਂ ਜਿੱਤ ਕੇ ਜਾਣਾ ਇੱਥੇ, ਜਦ ਤੱਕ ਜਾਂਦੇ ਨਹੀਂ, ਜਦ ਤੱਕ ਸਾਡੀ ਜਿੱਤ ਪ੍ਰਾਪਤ ਨਹੀਂ ਹੁੰਦੀ।
ਸਮੱਸਿਆ ਤਾਂ ਨਹੀਂ ਕੋਈ ਆ ਰਹੀ?
ਨਾ, ਕੋਈ ਸਮੱਸਿਆ ਨਹੀਂ ਸਾਨੂੰ, ਅਸੀਂ ਬਿਲਕੁਲ ਖੁਸ਼ ਹਾਂ।
ਅੱਛਾ, ਕੋਈ ਗੱਲਬਾਤ ਜੀ?
ਮੈਂ ਕਿਹਾ ਚੜ੍ਹਦੀ ਕਲਾ ਜੀ, ਬਸ ਤੁਹਾਡੇ ਸਾਹਮਣੇ ਆ, ਵੇਖੋ ਰੌਣਕਾਂ ਲੱਗੀਆਂ ਪਈਆਂ ਵਾਂ।
ਤੇ ਤੁਸੀਂ ਦੇਖ ਸਕਦੇ ਹੋ ਵੀ ਯੂਅਰ ਸੇਵਾ ਚੈਰਿਟੀ ਤੇ ਸੰਤ ਬਾਬਾ ਗੁਰਬਖਸ਼ ਸਿੰਘ ਗੁਰਮਤਿ ਵਿਦਿਆਲਾ ਚੱਬੋਵਾਲ ਵੱਲੋਂ ਜਿੱਥੇ ਜਿੰਮ ਦਾ ਪ੍ਰਬੰਧ ਕੀਤਾ ਗਿਆ, ਸੌਣ ਵਾਲੇ ਟੈਂਟਾਂ ਦਾ ਪ੍ਰਬੰਧ ਕੀਤਾ ਗਿਆ, ਉੱਥੇ ਸਾਬਣ, ਟੁੱਥਪੇਸਟ ਤੇ ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਤੇ ਕਿਤਾਬਾਂ ਪੜ੍ਹਨ ਵਾਸਤੇ ਜੇ ਕੋਈ ਇਤਿਹਾਸ ਦੀਆਂ, ਸਮਾਜਿਕ, ਉਹਨਾਂ ਵਾਸਤੇ ਜਿਹੜਾ ਹੈਗਾ ਰੱਖੀਆਂ ਗਈਆਂ ਤਾਂ ਜੋ ਹਰ ਤਰ੍ਹਾਂ ਦਾ ਗਿਆਨ ਮਿਲ ਸਕੇ। ਤੇ ਅਸੀਂ ਗੱਲਬਾਤ ਕਰਾਂਗੇ ਜਿੰਮ ਮਾਰਨ ਵਾਲੇ ਮੁੰਡਿਆਂ ਨਾਲ ਜੋ ਜਿੰਮ ਦੀ ਵਰਤੋਂ ਕਰ ਰਹੇ ਆ। ਹਾਂਜੀ, ਕੀ ਨਾਂ ਤੁਹਾਡਾ ਜੀ? क्या नाम है?
अजय।
कैसा लग रहा है, जिम मार रहे हो आज एक इस संघर्ष के दौर में?
अच्छा लग रहा है जी।
अजीब नहीं महसूस होता भी ऐसे तो जिम थोड़ा बंद कमरे में होती है, ये खुला है या?
नहीं, खुले में साफ हवा तो है ही। बंद कमरे में तो खैर थोड़ा घुटन होती है। हाँ, ठीक है, साफ साफ हवा ही है।
ਵੱਖਰਾ ਲੱਗ ਰਿਹਾ ਵੀ ਇਹ ਬਿੱਲਾਂ ਨੂੰ ਲੈ ਕੇ ਜੋ ਸੰਘਰਸ਼ है वो बिलों कानूनों को लेके हैं, तो ये एक पास ये जिम चल रही है, ऐसा कुछ महसूस हो रहा है?
मेरे को पंजाबी नहीं आती, मैं हरियाणा का हूँ।
ਚਲੋ, ਹਰਿਆਣਵੀ ਸਾਨੂੰ ਘੱਟ ਆਉਂਦੀ ਹੈ ਤੇ ਪੰਜਾਬੀ ਇਹਨੂੰ ਘੱਟ ਆਉਂਦੀ ਹੈ। ਹੁਣ ਆਪਾਂ ਕਿਸੇ ਪੰਜਾਬੀ ਬੰਦੇ ਨਾਲ ਗੱਲਬਾਤ ਕਰਾਂਗੇ। ਉਧਰ ਬਾਈ ਖੜੇ ਆ, ਉਹਨਾਂ ਨਾਲ ਕਰਦੇ ਆ ਗੱਲਬਾਤ। ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਜਿਮ ਹੈ ਇਹ ਸ਼ਾਮ ਸਵੇਰੇ ਚੱਲਦੀ ਹੈ ਤੇ ਆਪਾਂ ਬਾਈ ਜੀ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਪੰਜਾਬੀ ਆਉਂਦੀ ਹੈ ਆਪ ਨੂੰ? ਹਾਂਜੀ, ਸਾਰੇ ਲੋਕਲ ਹੈ। ਆਉਂਦੀ ਹੈ ਪੰਜਾਬੀ ਤੁਹਾਨੂੰ? हिंदी आती है। अच्छा, जैसे ये जो संघर्ष है वो कानूनों को लेके है, उसको रद्द करने के लिए है, ऐसे में जिम चला रहे हैं, कैसा लग रहा है?
ठीक है, बहुत अच्छा लग रहा है, बहुत बढ़िया लग रहा है, हाँ।
इसमें आप मोदी सरकार को कुछ कहना चाहते हैं अभी कानून के बारे में?
मोदी सरकार तो भाई ऐसा कानून ला दिया है किसानों के लिए कि अब किसान सारे आ गए हैं रास्ते पे, उनका काला कानून है, वापस लेना चाहिए। हाँ, क्योंकि वो तानाशाह सरकार कुछ भी करती है, उनको वो वापस लेना चाहिए कानून।
ਆ ਜਿਵੇਂ ਦਿੱਲੀ ਵਾਸੀ ਵੀ ਮੁੰਡੇ ਨੌਜਵਾਨ ਦੱਸ ਰਹੇ ਆ ਵੀ ਇਹ ਕਾਲਾ ਕਾਨੂੰਨ ਹੈ। ਇੱਧਰ ਜਿਹੜਾ ਨਹਾਉਣ ਦਾ ਡਟੇ ਹੋਏ ਆ ਸਿੰਘ ਤੇ ਤੇ ਇੱਕ ਜਿਹੜੀਆਂ ਸੁਸਾਇਟੀ ਵੱਲੋਂ ਮਸ਼ੀਨਾਂ ਦਾ ਪ੍ਰਬੰਧ ਕੀਤਾ ਗਿਆ ਹੈ ਤਾਂ ਜੋ ਜਿਹੜੇ ਕੱਪੜੇ ਹੈਗੇ ਆ ਉਹਨਾਂ ਨੂੰ ਧੋਤਾ ਜਾ ਸਕੇ, ਸਾਫ਼ ਕੀਤਾ ਜਾ ਸਕੇ। ਤੇ ਇੱਧਰ ਇਸ ਤਰ੍ਹਾਂ ਹੀ ਖੁੱਲੇ ਰੂਪ 'ਚ ਨਹਾਉਣਾ ਪੈਂਦਾ ਹੈ। ਪਰ ਜਿਹੜੀ ਇੱਕ ਹੀ ਮੰਗ ਹੈ ਵੀ ਜਿਹੜੇ ਕਾਨੂੰਨ ਰੱਦ ਹੋਣੇ ਚਾਹੀਦੇ ਆ, ਜਿਹੜੇ ਕਾਲੇ ਕਾਨੂੰਨ ਹੈ, ਕਿਉਂਕਿ ਇਹ ਜ਼ਮੀਨ ਨਹੀਂ ਜ਼ਮੀਰ ਦੀ ਗੱਲ ਹੈ। ਜਦੋਂ ਜ਼ਮੀਨ ਹੀ ਨਾ ਰਹੂਗੀ ਤਾਂ ਫਿਰ ਜਿਹੜਾ ਪੂਰਾ ਮੁਲਕ ਹੈ ਅੰਨ ਖਾ ਰਿਹਾ, ਉਹ ਕਿੱਥੋਂ ਖਾਵੇਗਾ? ਇਹ ਤੁਸੀਂ ਟੈਂਟ ਦਾ ਦੇਖ ਸਕਦੇ ਹੋ ਪ੍ਰਬੰਧ, ਇੱਥੇ ਜਿਹੜੇ ਪ੍ਰਬੰਧ ਕੀਤਾ ਹੋਇਆ ਸੌਣ ਵਾਸਤੇ ਤਾਂ ਜੋ ਜਿਹੜੀ ਠੰਡ ਪੈ ਰਹੀ ਹੈ ਉਹਦੇ ਵਿੱਚ ਬਚਾਅ ਹੋ ਸਕੇ। ਇੱਕ ਟੈਂਟ ਵਿੱਚ ਦੋ ਜਣੇ ਸੌ ਸਕਦੇ ਆ। ਇਹ ਸੇਵਾ ਜਿਹੜੀ ਹੈਗੀ ਹੈ ਯੂਅਰ ਸੇਵਾ ਚੈਰਿਟੀ ਸੰਤ ਬਾਬਾ ਗੁਰਬਖਸ਼ ਸਿੰਘ ਗੁਰਮਤਿ ਵਿਦਿਆਲਾ ਚੱਬੋਵਾਲ ਵੱਲੋਂ ਹੈ। ਤੇ ਅਸੀਂ ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜੋ ਸਾਡੇ ਚੈਨਲ ਨੂੰ ਪਿਆਰ ਕਰਦੇ ਨੇ। ਤੇ ਅਸੀਂ ਇਸ ਤਰ੍ਹਾਂ ਹੀ ਜਿਹੜਾ ਰਿਪੋਰਟਾਂ ਤੁਹਾਨੂੰ singhu border ਦਿੱਲੀ ਤੋਂ ਦਿਖਾਉਂਦੇ ਰਵਾਂਗੇ। ਧੰਨਵਾਦ, ਸ਼ੁਕਰੀਆ।